ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਜੀ ਸਾਰੇ? ਲੋ ਵੀ ਦੋਸਤੋ, ਆਹ ਚੱਕੀ ਹੋ ਗਿਆ ਜੀ ਪੂਰੀ ਪ੍ਰੋਪਰ ਤਿਆਰ। ਇਹ ਹੈਗਾ ਜੀ ਟਾਹਲੀ ਦੀ ਲੱਕੜ ਦਾ ਗੰਢ। ਤੁਸੀਂ ਵੀ ਆਪਣੀ ਚੱਕੀ ਤਿਆਰ ਕਰਵਾਉਣੀ ਆ ਜੀ, ਤੁਸੀਂ ਆਪਣੀ ਚੱਕੀ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ। ਇਸ ਚੱਕੀ ਦੇ ਵਿੱਚ ਤੁਸੀਂ ਕਣਕ ਦਾ ਆਟਾ ਬਣਾ ਸਕਦੇ ਹੋ, ਦਲੀਆ ਪੀਸ ਸਕਦੇ ਹੋ ਅਤੇ ਛੋਲਿਆਂ ਨੂੰ ਛੋਲਿਆਂ ਦਾ ਆਟਾ ਬਣਾ ਸਕਦੇ ਹੋ ਅਤੇ ਮਸਾਲੇ ਵਗੈਰਾ ਵੀ ਪੀਸ ਸਕਦੇ ਹੋ ਜੀ। ਵਧੀਆ ਟਾਹਲੀ ਦੀ ਲੱਕੜ ਦਾ ਗੰਢ ਆ ਜੀ, ਅਤੇ ਦੋ ਤਰ੍ਹਾਂ ਦੇ ਗੰਢ ਆਪਾਂ ਬਣਾਉਂਦੇ ਆ ਜੀ। ਇੱਕ ਟਾਹਲੀ ਦੀ ਲੱਕੜ ਦਾ ਗੰਢ ਬਣਾਉਂਦੇ ਆ, ਇੱਕ ਬਣਾਉਂਦੇ ਆ ਜੀ ਆਪਾਂ ਡੇਕ ਦੀ ਲੱਕੜ ਦਾ ਗੰਢ। ਅਗਰ ਤੁਹਾਨੂੰ ਡੇਕ ਦੀ ਲੱਕੜ ਦਾ ਗੰਢ ਪਸੰਦ ਆ, ਤੁਸੀਂ ਉਹ ਲੈ ਸਕਦੇ ਹੋ। ਅਗਰ ਟਾਹਲੀ ਦੀ ਲੱਕੜ ਦਾ ਗੰਢ ਪਸੰਦ ਆ, ਤੁਸੀਂ ਉਹ ਲੈ ਸਕਦੇ ਹੋ। ਅਤੇ ਪਿੰਡ ਹੈਗਾ ਜੀ ਆਪਣਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸੇ ਵਾਲੇ ਜੀ। ਵਰਕ ਕਰਦੀਆਂ ਚੱਕੀਆਂ ਲੈਣ ਲਈ ਤੁਸੀਂ ਸਾਡੇ ਨਾਲ ਕਰ ਸਕਦੇ ਹੋ ਜੀ ਸੰਪਰਕ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਇਹ ਸਾਡਾ ਨੰਬਰ ਆ ਜੀ। ਵਧੀਆ ਕੁਆਲਿਟੀ ਦੀਆਂ, ਵਧੀਆ ਲੱਕੜ ਦਾ ਗੰਢ, ਵਧੀਆ ਕੁਆਲਿਟੀ ਅਤੇ ਪ੍ਰੋਪਰ ਪੂਰਾ ਆਟਾ ਬਣਦਾ ਜੀ। ਪਹਿਲੀ ਵਾਰੀ 'ਚ ਤੁਹਾਨੂੰ ਦੁਬਾਰਾ ਆਟਾ ਚੱਕ ਕੇ ਪਾਉਣ ਦੀ ਲੋੜ ਨਹੀਂ। ਸਾਡੀ ਚੱਕੀ ਪਹਿਲੀ ਵਾਰੀ 'ਚ ਕਰੂ ਜੀ ਵਰਕ, ਅਤੇ ਤੁਸੀਂ ਘਰੇ ਆਪਣੀ ਲੋੜ ਅਨੁਸਾਰ ਰੋਜ਼ ਦਾ ਆਟਾ ਪੀਸ ਕੇ ਆਪਣੇ ਹੱਥੀਂ ਤੁਸੀਂ ਰੋਟੀ ਆਪਣੇ ਵਧੀਆ ਆਟੇ ਦੀ।